ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੁਹਾਨੂੰ ਲੱਗਦਾ ਹੈ ਕਿ ਇਸ ਹੜ੍ਹਾਂ ਦੇ ਨਾਲ, ਪਾਣੀ ਦੇ ਨਾਲ ਜਿਹੜੀਆਂ ਜਨਮ ਲਿਆ?
ਅ, ਹੁਣ ਜਿਵੇਂ ਪਾਣੀ ਤੇ ਨਿਕਲ ਰਿਹਾ ਹੈ, ਲੇਕਿਨ ਕੁਝ ਜਗ੍ਹਾ ਸਿੱਲਨ ਖੜੀ ਹੈ ਤੇ ਉਹਦੇ ਪਾਣੀ ਖੜੇ ਹੋਣ ਕਰਕੇ ਮੱਛਰ ਹੋ ਰਹੇ ਨੇ, ਪਨਪ ਰਹੇ ਨੇ। ਅ, ਜਿੱਥੇ ਪਾਣੀ ਖੜਾ ਸੀ, ਉੱਥੇ ਕਾਫੀ ਦੇਰ ਪੀਣ ਦਾ ਪਾਣੀ ਨਹੀਂ ਲੋਕਾਂ ਨੂੰ ਮਿਲਿਆ ਜਾਂ ਆਪਣੇ ਘਰਾਂ 'ਚ ਇੱਕ ਨਾਲ ਪਾਣੀ ਨਾਲ ਕੈਦ ਹੋ ਗਏ।
ਪੰਜਾਬ ਦੇ ਵਿੱਚ ਜਿਨ੍ਹਾਂ ਇਲਾਕਿਆਂ 'ਚ ਹੜ੍ਹ ਆਇਆ, ਅੱਜ ਬਹੁਤ ਸਾਰੇ ਇਲਾਕੇ ਇਦਾਂ ਦੇ ਆ ਜਿੱਥੇ ਜੇ ਅਗਰ ਨਲਕੇ ਜਿਹੜੇ ਬੰਦ ਸੀ ਉਹ ਦੁਬਾਰਾ ਚੱਲਣ ਲੱਗੇ, ਪਾਣੀ ਇੰਨਾ ਕੁ ਆਇਆ, ਪਰ ਉਹ ਜਿਹੜਾ ਪਾਣੀ ਆ ਰਿਹਾ ਉਹ ਗੰਦਾ ਆ ਰਿਹਾ, ਬਾਰਿਸ਼ ਵਾਲਾ ਆ ਰਿਹਾ, ਕਈ ਜਗ੍ਹਾ ਪਾਣੀ ਬਿਲਕੁਲ ਗੰਦਾ ਆ ਰਿਹਾ। ਪਰ ਜਦੋਂ ਆਪਾਂ ਉਹਨੂੰ ਆਰ ਓ 'ਚ ਪਾਵਾਂਗੇ, ਕੀ ਲੱਗਦਾ ਕਿ ਉਹ ਸਾਫ਼ ਹੋ ਜਾਏਗਾ? ਨਗਰ ਨਿਗਮ ਪਾਣੀ ਸਪਲਾਈ ਕਰਦੇ ਆ, ਉਹ ਟਿਊਬਵੈਲਾਂ ਰਾਹੀਂ ਆਉਂਦਾ, ਉਹਦੇ 'ਚ ਵੀ ਕਲੋਰੀਨ ਹੁੰਦੀ ਹੈ ਤੇ ਉਹ ਰੈਗੂਲਰ ਕਲੋਰੀਨ ਆਉਂਦੀ ਹੈ ਉਹਦੇ 'ਚ, ਤਾਂ ਉਹ ਠੀਕ ਹੈ ਪਾਣੀ?
ਹੋ ਰਹੀ ਹੈ।
ਜਦੋਂ ਤੋਂ ਪੰਜਾਬ ਦੇ ਵਿੱਚ ਕੁਝ ਲਗਭਗ ਇੱਕ ਮਹੀਨੇ ਤੋਂ ਹੜ੍ਹ ਆਏ, ਪਾਣੀ ਵਾਪਸ ਹੋਇਆ, ਪਾਣੀ ਘਰਾਂ ਚੋਂ ਨਿਕਲਿਆ, ਖੇਤਾਂ ਚੋਂ ਨਿਕਲਿਆ, ਪਰ ਇਹ ਪਾਣੀ ਹੌਲੀ-ਹੌਲੀ ਕਈ ਬਿਮਾਰੀਆਂ ਨੂੰ ਜਨਮ ਦੇ ਗਿਆ। ਉਹਨਾਂ ਦੇ ਵਿੱਚ ਬੇਸ਼ੱਕ ਹਲਕੇ ਬੁਖਾਰ ਹੈ, ਚਾਹੇ ਉਹਦੇ ਚਮੜੀ ਦੇ ਰੋਗ ਹੈ, ਚਾਹੇ ਡੀਹਾਈਡਰੇਸ਼ਨ ਹੈ, ਜਾਂ ਹੋਰ ਅਨੇਕਾਂ ਬਿਮਾਰੀਆਂ ਜਿਹੜੀਆਂ ਜਨਮ ਲੈ ਰਹੀਆਂ। ਪਰ ਹੁਣ ਇਹ ਬਿਮਾਰੀਆਂ ਦਾ ਹੱਲ ਕੀ ਹੈ? ਬਿਮਾਰੀਆਂ ਕਦੋਂ ਤੋਂ ਜਾਣਗੀਆਂ? ਕਿਉਂਕਿ ਇਹ ਬਿਮਾਰੀਆਂ ਲੰਬਾ ਸਮਾਂ ਚੱਲਦੀਆਂ। ਹੜ੍ਹ ਕੁਝ ਦਿਨਾਂ 'ਚ ਆਇਆ ਤੇ ਨਿਕਲ ਗਿਆ, ਪਰ ਇਹ ਬਿਮਾਰੀਆਂ ਨੂੰ ਠੀਕ ਹੋਣ ਦੇ ਲਈ, ਵਾਪਸ ਜਾਣ ਦੇ ਲਈ ਸਮਾਂ ਲੱਗੇਗਾ। ਸੋ ਇਹਦਾ ਇਲਾਜ ਕੀ ਹੈ, ਇਹਦੇ ਪਰਹੇਜ਼ ਕੀ ਹੈ, ਤੇ ਸਾਨੂੰ ਅਗਰ ਇਹ ਬਿਮਾਰੀ ਦੇ ਲੱਛਣ ਲੱਗਦੇ ਆ ਤਾਂ ਪਹਿਲਾ ਕਦਮ ਕੀ ਹੋਣਾ ਚਾਹੀਦਾ? ਸੋ ਇਸ ਸੰਬੰਧੀ ਆਪਾਂ ਅੱਜ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਡਾਕਟਰ ਕਿਰਨਜੋਤ ਕੌਰ, ਸੀਨੀਅਰ ਮੈਡੀਕਲ ਅਫਸਰ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
Thank you ਜੀ, thank you.
Doctor ਸਾਹਿਬ, ਸਭ ਤੋਂ ਪਹਿਲਾਂ ਕਿ ਦੱਸੋ ਕਿ ਹੁਣ ਪੰਜਾਬ ਦੇ ਵਿੱਚ ਜਿਵੇਂ ਹੜ੍ਹ ਆਏ ਤੇ ਹੌਲੀ-ਹੌਲੀ ਹੜ੍ਹ ਵਾਪਸ ਹੋਇਆ, ਪਰ ਉਹ ਕਈ ਬਿਮਾਰੀਆਂ ਨੂੰ ਜਨਮ ਦੇ ਗਿਆ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੁਹਾਨੂੰ ਲੱਗਦਾ ਹੈ ਕਿ ਇਸ ਹੜ੍ਹਾਂ ਦੇ ਨਾਲ, ਪਾਣੀ ਦੇ ਨਾਲ ਜਿਹੜੀਆਂ ਜਨਮ ਲਿਆ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਜ਼ਿਆਦਾ ਹੋਈਆਂ?
ਅ, ਜਿਵੇਂ ਕਿ ਤੁਸੀਂ ਗੱਲ ਕੀਤੀ, ਹੜ੍ਹ ਆਏ, ਬਹੁਤ ਸਾਰਾ ਪਾਣੀ ਆਇਆ ਖੇਤਾਂ ਵਿੱਚ, ਘਰਾਂ ਵਿੱਚ, ਔਰ ਵਿਦ ਟਾਈਮ ਉਹ ਪਾਣੀ ਨਿਕਲ ਵੀ ਗਿਆ, ਪਰ ਜਿਹੜਾ ਉਹ ਪਿੱਛੇ ਸਾਰਾ ਮਿੱਟੀ ਘੱਟਾ, ਜਿਹੜਾ ਕੋਈ ਗੰਦ ਉੱਥੇ ਰਹਿ ਗਿਆ ਜਾਂ ਪਾਣੀ ਜਾਂ ਸਿੱਲਨ ਜਿਹੜਾ ਰਹਿ ਗਈ, ਉਹਦੇ ਕਰਕੇ ਕਈ ਤਰ੍ਹਾਂ ਦੀ ਬਿਮਾਰੀਆਂ ਹੋ ਰਹੀਆਂ ਨੇ। ਖਾਸ ਤੌਰ ਤੇ ਜਿਵੇਂ ਡਾਇਰੀਆ, ਜਿਹਨੂੰ ਅਸੀਂ ਬ੍ਰੌਡਲੀ ਕਹੀਏ ਤਾਂ ਅਸੀਂ ਗੈਸਟ੍ਰੋਐਂਟਰਾਈਟਿਸ ਕਹਿ ਸਕਦੇ ਹਾਂ, ਜਿਹਦੇ ਵਿੱਚ ਪੇਸ਼ੈਂਟ ਨੂੰ ਲੂਜ਼ ਸਟੂਲ ਹੁੰਦੇ ਨੇ, ਉਲਟੀ ਆ ਸਕਦੀ ਹੈ, ਜੀ ਕੱਚਾ ਹੋ ਰਿਹਾ। ਸੋ ਇਸ ਤਰ੍ਹਾਂ ਦੇ ਜ਼ਿਆਦਾਤਰ ਕੇਸ ਆ ਰਹੇ ਨੇ ਸਾਡੇ ਕੋਲ, ਜਾਂ ਫਿਰ ਉਸ ਤੋਂ ਬਾਅਦ ਬੁਖਾਰ ਦੇ ਆ ਰਹੇ ਨੇ। ਅ, ਹੁਣ ਜਿਵੇਂ ਪਾਣੀ ਤੇ ਨਿਕਲ ਰਿਹਾ ਹੈ, ਲੇਕਿਨ ਕੁਝ ਜਗ੍ਹਾ ਸਿੱਲਨ ਖੜੀ ਹੈ ਤੇ ਉਹਦੇ ਪਾਣੀ ਖੜੇ ਹੋਣ ਕਰਕੇ ਮੱਛਰ ਹੋ ਰਹੇ ਨੇ, ਪਨਪ ਰਹੇ ਨੇ। ਸੋ ਉਹਦੇ ਕਰਕੇ ਡੈਂਗੀ ਦੇ ਕੇਸ, ਮਲੇਰੀਆ, ਚਿਕਨਗੁਨੀਆ, ਇਹ ਕੇਸ ਵੀ ਧੀਰੇ ਧੀਰੇ ਜਿਹੜਾ ਸਾਨੂੰ ਆਸ਼ੰਕਾ ਹੈ ਕਿ ਕਮਿੰਗ ਡੇਜ਼ ਵਿੱਚ ਹੋ ਸਕਦੇ ਹੈ।
ਸੋ ਇਹਨਾਂ ਬਾਰੇ ਅਸੀਂ ਹੁਣ ਇਸ ਤਰ੍ਹਾਂ ਜ਼ਿਆਦਾ ਜਾਗਰੂਕ ਹੋਣਾ ਜਾਂ ਇਹਦੇ ਬਾਰੇ ਜ਼ਿਆਦਾ ਸਾਨੂੰ ਵਿਚਾਰ ਕਰਨ ਦੀ ਲੋੜ ਹੈ।
ਲੱਗਦਾ ਨਹੀਂ ਜਿਹੜੇ ਬਾਰਿਸ਼, ਜਿਵੇਂ ਹੁਣ ਕਿਹਾ ਕਿ ਬਾਰਿਸ਼ਾਂ ਦਾ ਵੀ ਇਸ ਵਾਰ ਬਹੁਤ ਜ਼ਿਆਦਾ ਲੰਬਾ ਸੀਜ਼ਨ ਚੱਲਿਆ। ਪਹਿਲਾਂ ਅਕਸਰ ਹੁੰਦਾ ਕਿ ਬਾਰਿਸ਼ ਪੰਦਰਾਂ ਵੀਹ ਦਿਨ ਦਾ ਮੌਨਸੂਨ ਆਉਂਦਾ ਤੇ ਚਲਾ ਜਾਂਦਾ, ਤੇ ਇਸ ਵਾਰ ਮੈਨੂੰ ਲੱਗਦਾ ਵੀ ਘੱਟੋ ਘੱਟ ਮਹੀਨਾ ਡੇਢ ਮਹੀਨਾ ਜਿਹੜਾ ਮੌਨਸੂਨ ਉਹ ਚੱਲਿਆ, ਔਰ ਅਜੇ ਵੀ ਜਿਹੜਾ ਮੌਨਸੂਨ ਹੈ ਉਹ ਚੱਲ ਰਿਹਾ, ਵਾਪਸੀ ਨਹੀਂ ਹੋਇਆ, ਕਿਉਂਕਿ ਅਲਰਟ ਹੁਣ ਵੀ ਦਿੱਤਾ ਹੋਇਆ ਵੀ ਬਾਰਿਸ਼ ਜਿਹੜੀ ਆ ਸਕਦੀ ਹੈ। ਤਾਂ ਉਹਦੇ 'ਚ ਜਦੋਂ ਹੁਣ ਬਿਮਾਰੀਆਂ ਜਿਹੜੀਆਂ ਅਜੇ ਸ਼ੁਰੂਆਤ ਹੋਣੀ ਹੈ, ਬੇਸ਼ੱਕ ਜਿਹੜੇ ਪੇਸ਼ੈਂਟ ਹੈ, ਮਰੀਜ਼ ਆ ਰਹੇ ਹੈ, ਪਰ ਉਹਦੇ ਸ਼ੁਰੂਆਤ ਅਜੇ ਹੋਣੀ ਹੈ, ਤਾਂ ਉਹਦੇ ਲਈ ਹੁਣ ਤੋਂ ਅਗਰ ਕਿਸੇ ਨੇ ਇਲਾਜ ਜਾਂ ਪਰਹੇਜ਼, ਕਿਹੜੇ ਕਿਹੜੇ ਪਰਹੇਜ਼ ਜ਼ਰੂਰੀ ਹੈ ਉਹਦੇ?
ਦੇਖੋ ਜੀ, ਜਿਵੇਂ ਗੈਸਟ੍ਰੋਐਂਟਰਾਈਟਿਸ ਕੇਸ ਕੁਝ ਸ਼ੁਰੂ ਹੋਏ ਸੀ, ਡਾਇਰੀਆ ਦੇ, ਲੂਜ਼ ਮੋਸ਼ਨ ਦੇ, ਜਿਹਨੂੰ ਅਸੀਂ ਆਮ ਤੌਰ ਤੇ ਕਹਿ ਦਿੰਦੇ ਹਾਂ ਡਾਇਰੀਆ ਹੋ ਗਿਆ, ਉਲਟੀਆਂ ਦੇ, ਉਹ ਕੇਸ ਸ਼ੁਰੂ ਹੋਏ ਸੀ। ਪਰ ਅਸੀਂ ਜੇ ਨਾਲ ਦੀ ਨਾਲ ਉਹਦੇ ਉਪਰਾਲੇ ਕਰ ਲਏ, ਸਭ ਤੋਂ ਇੰਪੋਰਟੈਂਟ ਚੀਜ਼ ਸੀ ਪੀਣ ਵਾਲਾ ਪਾਣੀ, ਕਿਉਂਕਿ ਪਾਣੀ ਖੜਾ ਸੀ, ਜਿੱਥੇ ਪਾਣੀ ਖੜਾ ਸੀ ਉੱਥੇ ਕਾਫੀ ਦੇਰ ਪੀਣ ਦਾ ਪਾਣੀ ਨਹੀਂ ਲੋਕਾਂ ਨੂੰ ਮਿਲਿਆ ਜਾਂ ਆਪਣੇ ਘਰਾਂ 'ਚ ਇੱਕ ਨਾਲ ਪਾਣੀ ਨਾਲ ਕੈਦ ਹੋ ਗਏ। ਸੋ ਉਹਨਾਂ ਨੂੰ ਪਾਣੀ ਦਾ ਸਭ ਤੋਂ ਵੱਧ ਵੱਧ ਅਦਰਵਾਈਜ਼ ਆਲਸੋ ਇਸ ਮੌਸਮ ਵਿੱਚ ਪਾਣੀ ਦਾ ਖਿਆਲ ਰੱਖਣਾ ਚਾਹੀਦਾ, ਉਬਾਲ ਕੇ। ਅਸੀਂ ਜ਼ਿਆਦਾਤਰ ਕੀ ਹੁੰਦਾ, ਅਸੀਂ ਫਿਲਟਰਸ ਅਸੀਂ ਲੈ ਲੈਂਦੇ ਹਾਂ ਕਿ ਜੀ ਸਾਡੇ ਘਰ ਫਿਲਟਰ ਲੱਗਿਆ, ਅਸੀਂ ਤਾਂ ਸਾਫ਼ ਪਾਣੀ ਪੀ ਰਹੇ ਹਾਂ, ਪਰ ਅਸੀਂ ਇਹ ਨਹੀਂ ਦੇਖਦੇ ਕਿ ਉਹਦੀ ਜਿਹੜੀ ਕੈਂਡਲ ਹੈ ਜਾਂ ਉਹਦੀ ਜਿਹੜੀ ਕਲੀਨਿੰਗ ਹੈ ਉਹ ਰੈਗੂਲਰ ਹੋ ਰਹੀ ਹੈ ਕਿ ਨਹੀਂ। ਸੋ ਇਸ ਮੌਸਮ ਵਿੱਚ ਸਭ ਤੋਂ ਅੱਛਾ ਤਰੀਕਾ ਹੁੰਦਾ ਪਾਣੀ ਜਿਹੜਾ ਉਬਾਲ ਕੇ ਪੀਓ, ਅੱਧੀ ਪ੍ਰੋਬਲਮ ਉਹਦੇ ਨਾਲ।
ਫਿਲਟਰ ਵਾਲਾ ਪਾਣੀ ਵੀ ਉਬਾਲਣਾ ਚਾਹੀਦਾ ਹੈ।
ਸੇਫ ਜੀ ਹੈ ਜੀ, ਜੇ ਅਸੀਂ ਆਪਣੇ ਲੱਗਦਾ ਸਾਨੂੰ ਕਿ ਸਾਡਾ ਫਿਲਟਰ ਠੀਕ ਹੈ ਫਿਰ ਤਾਂ ਚਲੋ ਠੀਕ ਹੈ, ਪਰ ਅਸੀਂ ਨਾ ਉਸ ਚੀਜ਼ ਨੂੰ ਸਮਝ ਲੈਂਦੇ ਹਾਂ ਕਿ ਫਿਲਟਰ ਵਾਲਾ ਪਾਣੀ ਹੈ ਤਾਂ ਚਲੋ ਸਾਫ਼ ਹੀ ਹੋਏਗਾ। ਸੋ ਇੱਕ ਤਰੀਕਾ ਹੁੰਦਾ ਕਿ ਅਸੀਂ ਉਬਾਲ ਲਈਏ, ਡਬਲ ਸ਼ੋਰ ਹੋਣ ਤਾਂ ਕੋਈ ਨੁਕਸਾਨ ਨਹੀਂ ਹੈ, ਫਿਲਟਰ ਵਾਲਾ ਵੀ ਉਬਾਲ ਲਈਏ, ਉਹਨੂੰ ਅੱਛੀ ਤਰ੍ਹਾਂ ਦੋ ਤਿੰਨ ਮਿੰਟ ਉਬਾਲੀ ਆ ਜਾਏ ਔਰ ਉਹਨੂੰ ਫੇਰ ਤੁਸੀਂ ਢੱਕ ਕੇ ਰੱਖ ਲਓ। ਜਿਹੜੇ ਆਪਣੇ ਘਰ 'ਚ ਜਿੰਨੇ ਕੁ ਮੈਂਬਰ ਆ, ਮੈਨੂੰ ਲੱਗਦਾ ਇੱਕ ਵਾਰ ਪਤੀਲਾ ਸਵੇਰੇ ਉਬਾਲੀਏ, ਢੱਕ ਕੇ ਰੱਖ ਲਈਏ, ਇੱਕ ਵਾਰ ਦੁਪਹਿਰ ਨੂੰ ਉਬਾਲੀਏ ਤੇ ਸਾਡਾ ਸਫੀਸ਼ੀਐਂਟ ਹੋਏਗਾ। ਉਸ ਤੋਂ ਇਲਾਵਾ ਜਿਹੜੇ ਬਾਹਰਲੇ ਖਾਣੇ ਹੈ, ਕਟੇ ਹੋਏ ਫਰੂਟ ਹੈ, ਕੋਸ਼ਿਸ਼ ਕਰੀਏ ਅਸੀਂ ਬਾਹਰਲਾ ਖਾਣਾ ਨਾ ਖਾਈਏ, ਜੇ ਖਾਈਏ ਤੇ ਵੈਲ ਕੁਕਡ। ਘਰ ਵੀ ਜਿਹੜਾ ਅਸੀਂ ਸਬਜ਼ੀ ਫਰੂਟ ਯੂਜ਼ ਕਰ ਰਹੇ ਹਾਂ ਉਹਨੂੰ ਚੰਗੀ ਤਰ੍ਹਾਂ ਧੋ ਕੇ ਔਰ ਸਬਜ਼ੀਆਂ ਅੱਛੀ ਤਰ੍ਹਾਂ ਕੁੱਕ ਕਰਕੇ। ਜਿਵੇਂ ਪਹਿਲੇ ਵੱਡੇ ਵਡੇਰੇ ਜਦ ਆਪਾਂ ਗੱਲਾਂ ਸੁਣੀਏ ਵੱਡਿਆਂ ਦੀ, ਪਿੰਡਾਂ 'ਚ ਕਹਿੰਦੇ ਸੀ ਕਿ ਇਹਨਾਂ ਮੌਸਮ ਵਿੱਚ ਜਦ ਬਾਰਿਸ਼ਾਂ ਦਾ ਮੌਸਮ ਹੁੰਦਾ ਤਾਂ ਸਬਜ਼ੀਆਂ ਅਵੋਇਡ ਕਰਕੇ ਦਾਲਾਂ ਖਾਓ। ਇੱਕ ਹਾਂ,
ਜਦੋਂ ਤੁਸੀਂ ਪਾਣੀ ਦੀ ਗੱਲ ਕੀਤੀ ਹੈ ਕਿ ਪਾਣੀ ਆਪਾਂ ਜਿਹੜਾ ਉਬਾਲ ਕੇ ਹੈ, ਪੰਜਾਬ ਦੇ ਵਿੱਚ ਜਿੰਨਾ ਇਲਾਕਿਆਂ 'ਚ ਹੜ੍ਹ ਆਇਆ, ਅੱਜ ਬਹੁਤ ਸਾਰੇ ਇਲਾਕੇ ਇੱਦਾਂ ਦੇ ਆ ਜਿੱਥੇ ਜੇ ਅਗਰ ਨਲਕੇ ਜਿਹੜੇ ਬੰਦ ਸੀ ਉਹ ਦੁਬਾਰਾ ਚੱਲਣ ਲੱਗੇ, ਪਾਣੀ ਇੰਨਾ ਕੁ ਆਇਆ, ਪਰ ਉਹ ਜਿਹੜਾ ਪਾਣੀ ਆ ਰਿਹਾ ਉਹ ਗੰਦਾ ਆ ਰਿਹਾ, ਬਾਰਿਸ਼ ਵਾਲਾ ਆ ਰਿਹਾ, ਕਈ ਜਗ੍ਹਾ ਪਾਣੀ ਬਿਲਕੁਲ ਗੰਦਾ ਆ ਰਿਹਾ, ਪਰ ਜਦੋਂ ਆਪਾਂ ਉਹਨੂੰ ਆਰ ਓ 'ਚ ਪਾਵਾਂਗੇ ਕੀ ਲੱਗਦਾ ਕਿ ਉਹ ਸਾਫ਼ ਹੋ ਜਾਏਗਾ?
ਸਭ ਤਰ੍ਹਾਂ ਨਾਲ ਸਾਫ਼ ਨਹੀਂ ਹੋਏਗਾ, ਕਿਉਂਕਿ ਇੰਨਾ ਜਿਹੜਾ ਪਾਣੀ ਸੀ ਉਹ ਜਿੰਨੀ ਮਰਜ਼ੀ ਅਸੀਂ ਪਾਈਪਾਂ ਰਾਹੀਂ ਆ ਰਿਹਾ ਸੀ, ਪਰ ਫਿਰ ਵੀ ਕਿਧਰੇ ਨਾ ਕਿਧਰੇ ਇੱਕ ਰਿਸਕ ਰਹਿੰਦਾ ਕਿ ਉਹਦੀ ਅੰਡਰਗਰਾਉਂਡ ਕੰਟੈਮੀਨੇਸ਼ਨ ਜਾਂ ਮਿਕਸਿੰਗ ਹੋ ਗਈ ਹੋਏਗੀ। ਸੋ ਬੈਟਰ ਹੈ ਕਿ ਫਿਲਟਰ ਸਾਰਾ ਤਰ੍ਹਾਂ ਨਾਲ ਨਹੀਂ ਇਹਨਾਂ ਹਾਲਾਤਾਂ 'ਚ ਕਰੇਗਾ, ਖਾਸ ਤੌਰ ਤੇ ਜਿੱਥੇ ਹੜ੍ਹ ਹੈ। ਪਰ ਜੇ ਨਹੀਂ ਵੀ ਹੜ੍ਹ ਹੈ ਤਾਂ ਵੀ ਸਾਡੇ ਵੱਲੋਂ ਇੱਕੋ ਹੀ ਸਲਾਹ ਹੁੰਦੀ ਹੈ ਕਿ ਪਾਣੀ ਨੂੰ ਇਸ ਮੌਸਮ ਵਿੱਚ ਖਾਸ ਤੌਰ ਤੇ ਜਾਂ ਤਾਂ ਉਬਾਲ ਕੇ ਇਸਤੇਮਾਲ ਕਰੀਏ ਜਾਂ ਫਿਰ ਉਹਨੂੰ ਕਲੋਰੀਨੇਟ ਕਰਕੇ। ਵੈਸੇ ਤਾਂ ਜਿਹੜੇ ਆਪਣੇ ਸਪਲਾਈ ਹੁੰਦਾ ਉਹਨੂੰ ਵੀ ਕਲੋਰੀਨੇਸ਼ਨ ਹੋ ਰਹੀ ਹੈ, ਪਰ ਜਿਹੜੀ ਸਿੰਪਲ ਕਲੋਰੀਨ ਦੀ ਗੋਲੀ ਹੁੰਦੀ ਹੈ, ਉਹ ਅਸੀਂ ਵੀਹ ਲੀਟਰ ਪਾਣੀ 'ਚ ਇੱਕ ਗੋਲੀ ਜੇ ਪਾ ਦਈਏ ਔਰ ਉਹਨੂੰ ਵੇਟ ਕਰਕੇ ਉਹ ਪਾਣੀ ਯੂਜ਼ ਕਰੀਏ ਤੇ ਉਹ ਸੇਫ ਤੇ ਸਿਕਿਉਰ ਹੁੰਦਾ। ਸੋ
ਜਿਹੜੇ ਕਲੋਰੀਨ ਦੀ ਗੋਲੀ ਹੈਗੀ ਹੈ, ਇੱਕ ਗੋਲੀ ਕਿੰਨੇ ਲੀਟਰ ਚ ਪਾਈ ਜਾ ਸਕਦੀ?
ਇੱਕ ਗੋਲੀ ਜਿਹੜੀ ਆਮ ਕਲੋਰੀਨ ਦੀ ਹੈ, ਵੀਹ ਲੀਟਰ ਪਾਣੀ ਵਾਸਤੇ ਇਸਤੇਮਾਲ ਹੁੰਦੀ ਹੈ। ਜਿਹੜਾ ਆਮ ਤੌਰ ਤੇ ਸਾਡੇ ਘਰਾਂ ਵਿੱਚ ਸਟੋਰੇਜ ਅਸੀਂ ਰੈਬਰ ਵਗੈਰਾ ਯੂਜ਼ ਕਰਦੇ ਹਾਂ, ਉਹ ਤਕਰੀਬਨ ਵੀਹ ਲੀਟਰ ਦੇ ਹੁੰਦੇ ਨੇ। ਸੋ ਇੱਕ ਗੋਲੀ ਵੀਹ ਲੀਟਰ ਪਾਣੀ ਵਾਸਤੇ ਇਸਤੇਮਾਲ ਹੋ ਸਕਦੀ ਹੈ।
ਤੇ ਉਸ ਵੀਹ ਲੀਟਰ ਪਾਣੀ ਦੀ ਲਾਈਫ ਕਿੰਨੀ ਹੈ? ਬਾਰਾਂ ਘੰਟੇ, ਚੌਵੀ ਘੰਟੇ?
ਛੇ ਘੰਟੇ, ਛੇ ਘੰਟੇ, ਛੇ ਘੰਟੇ ਉਹਦਾ ਅਸਰ ਰਹਿੰਦਾ। ਅਬ ਸ਼ੁਰੂ ਵਿੱਚ ਕੁਝ ਸਾਨੂੰ ਲੋਕ ਆ ਕੇ ਕਹਿੰਦੇ ਨੇ ਕਿ ਉਹਦੇ ਚੋਂ ਕਲੋਰੀਨ ਦੀ ਗੋਲੀ ਦੀ ਸਾਨੂੰ ਸਮੈਲ ਆਉਂਦੀ ਹੈ। ਸੋ ਉਹ ਜੇ ਅਸੀਂ ਗੋਲੀ ਪਾਉਂਦੇ ਹਾਂ, ਥੋੜੀ ਜਿਹੀ ਜਦ ਪਾਉਂਦੇ ਸਾਰ, ਕਿਉਂਕਿ ਉਹ ਕਲੋਰੀਨ ਫ੍ਰੀ ਕਲੋਰੀਨ ਉਹਦੇ ਚੋਂ ਨਿਕਲਦੀ ਹੈ, ਤਾਂ ਸ਼ੁਰੂ ਵਿੱਚ ਹੋ ਸਕਦਾ ਉਹਦੀ ਸਮੈਲ ਆਏ, ਪਰ ਉਹ ਛੇ ਘੰਟੇ ਬਿਲਕੁਲ ਐਕਟਿਵ ਉਹ ਪਾਣੀ ਬਿਲਕੁਲ ਸਾਫ਼ ਹੋਏਗਾ ਜੇ ਉਹਨੂੰ ਅਸੀਂ ਢੱਕ ਕੇ ਰੱਖੀਏ। ਰੱਖਣਾ ਢੱਕੇ ਹੋਏ ਕੰਟੇਨਰ 'ਚ ਕਲੋਰੀਨ ਦੀ ਗੋਲੀ ਪਾ ਕੇ। ਤਾਂ ਹੀ ਮੈਂ ਕਿਹਾ ਨਾ, ਅਸੀਂ ਦੋ ਜਾਂ ਤਿੰਨ ਵਾਰੀ ਘਰ 'ਚ ਜੇ ਜਾਂ ਤੇ ਉਬਾਲ ਲਈਏ ਜਾਂ ਕਲੋਰੀਨ ਦੀ ਗੋਲੀ ਪਾ ਕੇ ਵਰਤੋਂ ਕਰ ਲਈਏ।
ਜਿਹੜੇ ਨਗਰ ਨਿਗਮ ਪਾਣੀ ਸਪਲਾਈ ਕਰਦੇ ਆ, ਉਹ ਟਿਊਬਵੈਲਾਂ ਰਾਹੀਂ ਆਉਂਦਾ, ਉਹਦੇ 'ਚ ਵੀ ਕਲੋਰੀਨ ਹੁੰਦੀ ਹੈ ਤੇ ਉਹ ਰੈਗੂਲਰ ਕਲੋਰੀਨ ਆਉਂਦੀ ਹੈ ਉਹਦੇ 'ਚ, ਤਾਂ ਉਹ ਠੀਕ ਹੈ ਪਾਣੀ?
ਹੋ ਰਹੀ ਹੈ, ਉਹ ਵੀ ਠੀਕ ਹੈ ਜੀ, ਕਿਉਂਕਿ ਜਿਸ ਤਰ੍ਹਾਂ ਹੁਣ ਜਿਹੜੇ ਜਿਹੜੇ ਏਰੀਆ 'ਚ ਹੜ੍ਹ ਆਏ, ਉੱਥੇ ਅਸੀਂ ਸੁਪਰ ਕਲੋਰੀਨੇਸ਼ਨ ਕਰਵਾਈ ਹੈ।
ਪਰ ਉਹਦੇ ਲਈ ਸੈਂਪਲ ਫੇਲ ਹੋ ਜਾਂਦੇ ਆ ਫਿਰ।
ਉਹਦੇ ਵਿੱਚ ਤੇ ਸਟੋਰੇਜ ਦਾ ਵੀ ਰੋਲ ਹੋ ਜਾਂਦਾ ਨਾ ਜੀ।
ਹੂੰ
ਜਿਹੜਾ ਪਿੱਛੋਂ ਪਾਣੀ ਆ ਰਿਹਾ, ਹੁਣ ਮੇਰੇ ਘਰ 'ਚ ਜਿਹੜਾ ਪਾਣੀ ਆ ਰਿਹਾ, ਉਹਨੂੰ ਮੈਂ ਭਰ ਕੇ ਕਿਸੇ ਕੰਟੇਨਰ ਵਿੱਚ ਰੱਖ ਰਹੀ ਹਾਂ। ਸੋ ਮੈਂ ਕਿਸ ਤਰ੍ਹਾਂ ਉਹਨੂੰ ਰੱਖ ਰਹੀ ਹਾਂ, ਜੇ ਮੈਂ ਉਹਨੂੰ ਕਵਰ ਨਹੀਂ ਕਰ ਰਹੀ ਜਾਂ ਉਹਦਾ ਖਿਆਲ ਨਹੀਂ ਰੱਖ ਰਹੀ, ਉੱਥੇ ਵੀ ਕੰਟੈਮੀਨੇਸ਼ਨ ਹੋ ਰਹੀ ਹੈ।
ਚਲੋ ਮੈਮ, ਇੱਕ ਚਮੜੀ ਦੇ ਰੋਗਾਂ ਬਾਰੇ, ਜਿਵੇਂ ਹੁਣ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਆ, ਖਾਸ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਪਾਣੀ ਕਾਫੀ ਲੰਬਾ ਸਮਾਂ ਖੜਿਆ, ਦਸ ਦਿਨ, ਪੰਦਰਾਂ ਦਿਨ, ਪੰਜ ਦਿਨ ਲਗਾਤਾਰ ਰਿਹਾ, ਤਾਂ ਉਹਨਾਂ ਲੋਕਾਂ ਦੇ ਹੁਣ ਉਹਨਾਂ ਨੂੰ ਚਮੜੀ ਦੇ ਰੋਗ ਜ਼ਿਆਦਾ ਆਉਣ ਲੱਗ ਗਏ ਆ, ਤਾਂ ਉਹਦੇ ਇਲਾਜ ਕੋਈ?
ਪਹਿਲੀ ਗੱਲ ਇੱਕ ਤੇ ਜਦ ਵੀ ਇਸ ਤਰ੍ਹਾਂ ਦਾ ਮੌਸਮ ਹੋਏ ਜਾਂ ਪਾਣੀ ਦਾ ਹੋਏ, ਚਮੜੀ ਤੇ ਹਮੇਸ਼ਾ ਇਨਫੈਕਸ਼ਨ ਹੋਏਗੀ ਜੇ ਉਹ ਸਿੱਲਾ ਜਾਂ ਗਿੱਲੀ ਰਹੇਗੀ ਚਮੜੀ। ਸੋ ਸਭ ਤੋਂ ਪਹਿਲਾਂ ਉਹਨੂੰ ਸਾਫ਼ ਪਾਣੀ ਨਾਲ ਧੋ ਕੇ ਡਰਾਈ ਰੱਖਣਾ ਹੈ। ਔਰ ਜ਼ਿਆਦਾਤਰ ਫੰਗਲ ਇਨਫੈਕਸ਼ਨ ਹੋ ਰਹੀਆਂ, ਨੋ ਡਾਊਟ ਫੋੜੇ ਫੁੰਸੀਆਂ ਵੀ ਹੋ ਰਹੇ ਨੇ ਜਿੱਥੇ ਪਾਣੀ ਖੜਾ ਰਿਹਾ, ਪਰ ਲੌਂਗ ਰਨ 'ਚ ਉਹ ਫੰਗਲ ਇਨਫੈਕਸ਼ਨ ਜ਼ਿਆਦਾ ਹੋ ਰਹੀਆਂ। ਸੋ ਉਹਦਾ ਆਪਣੇ ਨੀਅਰੈਸਟ ਜਿਹੜਾ ਵੀ ਕੋਈ ਤੁਹਾਡੇ ਕੁਆਲੀਫਾਈਡ ਡਾਕਟਰ ਜਾਂ ਹੈਲਥ ਸੈਂਟਰ ਹੈ, ਉੱਥੇ ਜਾ ਕੇ ਜ਼ਰੂਰ ਇੱਕ ਵਾਰ ਆਪਣੇ ਡਾਕਟਰ ਦੀ ਸਲਾਹ ਲੈ ਲਓ ਕਿ ਕੋਈ ਵੀ ਦਵਾਈ ਲਗਾਉਣ ਤੋਂ ਪਹਿਲਾਂ ਜਾਂ ਖਾਣ ਦੀ ਲੋੜ ਹੈ ਜਾਂ ਟਿਊਬ ਲਗਾਉਣ ਦੀ ਲੋੜ ਹੈ, ਉਹ ਡਾਕਟਰ ਦੀ ਸਲਾਹ ਨਾਲ ਹੀ ਲਓ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ media network app.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.